ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਬਰੀਲਾ ਖੁਰਦ ਹੈ ਤੇ ਮੇਰਾ ਨਾਮ ਗੁਰਜਿੰਦਰ ਸਿੰਘ ਸਰਪੰਚ ਬਰੀਲਾ ਖੁਰਦ ਤੋਂ ਆ। ਵੀਰ ਜੀ, ਮੈਂ ਪਿੰਡ ਵਿੱਚੋਂ ਸਰਬਸੰਮਤੀ ਨਾਲ ਪਿੰਡ ਦੀ ਪੰਚਾਇਤ 'ਚ ਚੁਣਿਆ, ਸਰਬਸੰਮਤੀ ਨਾਲ ਸਰਪੰਚ ਬਣਿਆ ਜੀ। ਮੈਂ ਪਿੰਡ ਤੇ ਤੇ ਪਿੰਡ ਦੇ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਅਤੇ ਮੈਂ ਉਹਨਾਂ ਦੇ ਜੋ ਵੀ ਕੰਮ ਨੇ ਉਹਨਾਂ ਨੂੰ ਕੰਮ ਦੀ ਮੈਂ ਕੋਸ਼ਿਸ਼ ਕਰਾਂਗਾ ਜੀ।
ਸੋ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਹੈ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਗਏ?
ਵੇਖੋ, ਜਿਹੜੇ ਪਿਛਲੇ ਕੰਮ ਜਿੰਨੇ ਵੀ ਨੇ ਪੈਂਡਿੰਗ ਪਏ ਨੇ, ਜਿਹੜੇ ਕਰਨ ਯੋਗ ਨੇ, ਉਹ ਆਪਾਂ ਜ਼ਰੂਰ ਕਰਾਂਗੇ। ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਆਪਣੀ ਸਰਕਾਰ ਦੇ ਆਪਣੇ ਜਿਹੜੇ ਫੰਡ ਜਿਸ ਤਰ੍ਹਾਂ ਜਾਰੀ ਹੋਣਗੇ, ਉਸ ਤਰੀਕੇ ਨਾਲ ਅਸੀਂ ਆਪਣੇ ਪਿੰਡ ਦੀ ਡਿਵੈਲਪਮੈਂਟ ਕਰਾਂਗੇ।
ਜੀ। ਸੋ ਸਰ, ਤੁਸੀਂ ਆਮ ਦੇਖਿਆ ਹੋਏਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਉਹ ਡਿਸਪੈਂਸਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਖੇਡ ਦਾ ਮੈਦਾਨ ਹੁੰਦਾ, ਉਹ ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਫੈਸਿਲਿਟੀ ਜਾਂ ਸੁੱਖ ਸਹੂਲਤ ਹੈਗੀ ਹੈ?
ਬਿਲਕੁਲ ਜੀ, ਮੇਰੇ ਪਹਿਲਾਂ ਮੇਰੇ ਪਿੰਡ ਦੇ ਵਿੱਚ ਕੈਮਰੇ ਲੱਗੇ ਹੋਏ ਆ ਤੇ ਉਸ ਤੇ ਥੋੜਾ ਜਿਹਾ ਇਹ ਹੈ ਕਿ ਤਾਰ ਉਹਨਾਂ ਦੀ ਤਾਰ ਜਿਹੜੀ ਖਰਾਬ ਹੋਈ ਹੈ ਆਪਣੀ ਸਾਰੀ ਯਾਨੀ ਖਰਾਬ ਹੋਈ ਹੈ, ਉਹ ਆਪਾਂ ਫਿਰ ਦੁਬਾਰਾ ਜਿਹੜੀ ਤਾਰ ਨਵੀਂ ਪਾਉਣੀ ਹੈ। ਜਿਹੜੇ ਬੰਦ ਹੋਏ ਨੇ ਕੈਮਰੇ ਫਿਰ ਉਹਨਾਂ ਨੂੰ ਫਿਰ ਦੁਬਾਰਾ ਚਲਾਵਾਂਗੇ। ਬਾਕੀ ਮੇਰੇ ਪਿੰਡ ਦੀ ਜਿਹੜੀ ਪਾਰਕ ਆ ਉਹਦੀ ਆਪਾਂ ਮੰਗ ਕੀਤੀ ਹੈ, ਗਰਾਊਂਡ ਦੀ ਮੰਗ ਕੀਤੀ ਹੈ ਤੇ ਜਿਹੜੇ ਵੀ ਪਿੰਡ ਦੇ ਕੰਮ ਹੋਰ ਵੀ ਨੇ ਉਹਨਾਂ ਦੀ ਵੀ ਅਸੀਂ ਮੰਗ ਕੀਤੀ ਹੈ, ਜਿਸ ਤਰ੍ਹਾਂ ਇਸ ਤਰ੍ਹਾਂ ਫੰਡ ਆਉਣਗੇ ਉਸ ਤਰੀਕੇ ਨਾਲ ਆਪਾਂ ਕੰਮ ਕਰਾਂਗੇ।
ਵੀਰ ਜੀ, ਅ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਮੱਸਿਆ ਹੈਗੀ ਹੈ?
ਬਿਲਕੁਲ ਜੀ, ਇਹ ਸਮੱਸਿਆ ਇਹ ਹੈਗੀ ਆ, ਸਾਡੇ ਪਿੰਡ 'ਚ ਵੀ ਇਹ ਸਮੱਸਿਆ ਹੈਗੀ ਆ। ਕਈ ਜਿਹੜੇ ਸਾਡੇ ਪਿੰਡ ਦੇ ਵਿੱਚ ਜਿਹੜੇ ਯੋਗ ਨੇ ਇਸ ਚੀਜ਼ ਦੀ ਆਟਾ ਦਾਲ ਦੇ ਰਾਸ਼ਨ ਕਾਰਡ ਦੇ, ਜਿਹਨਾਂ ਦੇ ਨਹੀਂ ਬਣੇ ਅਜੇ ਤੀਕਰ, ਆਪਾਂ ਉਹਨਾਂ ਦੇ ਰਾਸ਼ਨ ਕਾਰਡ ਆਪਾਂ ਉਹਨਾਂ ਦੇ ਬਣਾਉਣੇ ਆ।
ਪਰ ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਮ ਪਾਈ ਜਾਂਦੇ ਆ। ਉਹ ਤੁਸੀਂ ਆਮ ਦੇਖਿਆ ਜਾਏਗਾ, ਔਰ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਂਦਾ?
ਦੇਖੋ, ਨਜਾਇਜ਼ ਨਾਂ ਤਾਂ ਚਲੋ ਆਪਣੇ ਪਿੰਡ 'ਚ ਨਹੀਂ ਹੈਗੇ ਕਿਸੇ ਦੇ, ਤੇ ਬਾਕੀ ਜਿਹੜੇ ਨਰੇਗਾ ਦੇ ਕੰਮ ਦੇ ਯੋਗ ਆਪਾਂ ਉਹਨਾਂ ਤੋਂ ਕੰਮ ਕਰਵਾਉਂਦੇ ਹਾਂ।
ਅ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਬਹੁਤ ਉਪਰਾਲਾ ਵਧੀਆ ਜੀ ਇਹ ਸਰਕਾਰ ਦਾ, ਯੁੱਧ ਨਸ਼ਾ ਵਿਰੁੱਧ ਜਿਹੜਾ ਉਹਨਾਂ ਨੇ ਮੁਹਿੰਮ ਚੁੱਕੀ ਹੈ, ਜਿਹੜਾ ਕੰਮ ਕਰ ਰਹੇ ਨੇ ਬਹੁਤ ਵਧੀਆ ਸ਼ਲਾਘਾਯੋਗ ਹੈ ਕੰਮ ਉਹਨਾਂ ਦਾ।
ਸਾਡੇ ਪਿੰਡ ਵਿੱਚ ਜਿਹੜਾ ਨਸ਼ਾ, ਇਹ ਇਸ ਪ੍ਰਤੀ ਸਾਡਾ ਪਿੰਡ ਜਿਹੜਾ ਬਹੁਤ ਵਧੀਆ ਹੈ, ਨਸ਼ਾ ਨਹੀਂ ਸਾਡੇ ਪਿੰਡ 'ਚ ਹੈਗਾ।
ਇਹ ਕੋਠੇ ਗ੍ਰਾਂਟਾਂ ਪਿੰਡਾਂ 'ਚ ਜਾਂ ਨਵੇਂ ਫਾਰਮ ਅਪਲਾਈ ਕੀਤੇ ਗਏ ਪਿੱਛੇ, ਸੋ ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠੇ ਗ੍ਰਾਂਟ ਆਏ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਹਾਂਜੀ, ਕੱਚੇ ਕੱਚੇ ਕੋਠਿਆਂ ਦੀ ਜਿਹੜੀ ਪਿੱਛੇ ਜਿਹੜੀ ਆਪਾਂ ਸਾਰਿਆਂ ਦੇ ਫਾਰਮ ਭਰੇ, ਜਿਨ੍ਹਾਂ ਦੇ ਕੱਚੇ ਕੋਠੇ ਨੇ, ਉਹਨਾਂ ਦੇ ਆਪਾਂ ਲਿਖ ਕੇ ਭੇਜੇ ਨੇ ਤੇ ਔਰ ਜਦੋਂ ਵੀ ਆਪਾਂ ਉਹਨਾਂ ਦੀ ਆਏਗੀ ਸਕੀਮ ਚੱਲਣ ਵਾਲੀ ਉੱਦਾਂ ਚਲਾ ਦੇਣੀ ਸਰਕਾਰ ਨੇ ਤੇ ਕੋਠੇ ਬਹੁਤ ਜਲਦੀ ਬਣ ਯਾਨੀ ਕਿ ਤਿਆਰ ਹੋਣਗੇ।
ਉਹ ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਦੇਖੋ ਜੀ, ਨੌਜਵਾਨ ਜਿਹੜੇ ਸਾਡੀ ਪਹਿਲਾਂ ਵੀ ਸੋਚ ਸੀ, ਆਪਾਂ ਸਰਪੰਚ ਬਣਨ ਤੋਂ ਪਹਿਲਾਂ ਵੀ ਇਹ ਸੋਚਿਆ ਸੀ ਕਿ ਯਾਨੀ ਕਿ ਆਉਣ ਵਾਲੇ ਸਮੇਂ ਵਿੱਚ ਜਦੋਂ ਵੀ ਆਪਾਂ ਜਦੋਂ ਮਹਾਰਾਜ ਨੇ ਸਰਪੰਚੀ ਦਿੱਤੀ ਹੈ ਤੇ ਅਸੀਂ ਸਭ ਤੋਂ ਪਹਿਲਾਂ ਇਹ ਪਨੀਰੀ ਜਿਹੜੀ ਨਵੀਂ ਪਨੀਰੀ ਜਿਹੜੀ ਤਿਆਰ ਹੋਈ ਹੈ, ਮਹਾਰਾਜ ਨੇ ਦਾਤ ਦਿੱਤੀ ਹੈ, ਆਪਾਂ ਇਹਨਾਂ ਨੂੰ ਸੰਭਾਲਣਾ, ਇਹਨਾਂ ਨੂੰ ਮਤਲਬ ਕਿ ਗਰਾਊਂਡ ਦਾ ਗਰਾਊਂਡ ਚਾਹੀਦੀ ਇਹਨਾਂ ਨੂੰ।
ਘਰ
ਫਿਲਹਾਲ ਆਪਣੇ ਪਿੰਡ 'ਚ ਗਰਾਊਂਡ ਨਹੀਂ ਹੈਗੀ ਤੇ ਗਰਾਊਂਡ ਸਭ ਤੋਂ ਪਹਿਲਾਂ ਗਰਾਊਂਡ ਬਣਾਵਾਂਗੇ ਤੇ ਗਰਾਊਂਡ ਜਦੋਂ ਬਣ ਗਈ ਆਪਾਂ ਆਪੇ ਬੱਚੇ ਖੇਡਣਗੇ, ਆਪਣਾ ਭਵਿੱਖ ਸਵਾਰਨਗੇ।
ਜੀ। ਸੋ ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕੀ ਲੱਗਦਾ ਸਕੂਲ 'ਚ ਕੋਈ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਸਾਡਾ ਪਿੰਡ ਪ੍ਰਾਇਮਰੀ ਸਕੂਲ ਹੈ ਜੀ ਸਾਡੇ ਪਿੰਡ ਦੇ ਵਿੱਚ, ਤੇ ਸਾਡੇ ਨਾਲ ਦੇ ਇੱਕ ਪਿੰਡ ਹੈ ਗਵਾਂਢ, ਉੱਥੇ ਹਾਈ ਆਪਣਾ ਅੱਠਵੀਂ ਤੱਕ ਹੈ ਸਕੂਲ, ਤੇ ਦਸਵੀਂ ਤੱਕ ਹੋ ਗਿਆ ਨਾ, ਲਾਗੇ ਹੋਣ ਕਰਕੇ ਸਾਡਾ ਪਿੰਡ ਯਾਨੀ ਕਿ ਨਹੀਂ ਅਜੇ ਅੱਠਵੀਂ ਤੱਕ ਨਹੀਂ ਬਣ ਸਕਦਾ। ਬਾਕੀ ਸਾਡਾ ਪਿੰਡ ਠੀਕ ਹੈ ਜੀ, ਸਕੂਲ ਵੀ ਠੀਕ ਹੈ, ਵਧੀਆ।
ਨਹੀਂ ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਵੇਖੋ ਜੀ, ਇੱਕ ਸਰਪੰਚ ਦੀ ਇਹ ਜ਼ਿੰਮੇਵਾਰੀ ਹੈ ਕਿ ਕੋਸ਼ਿਸ਼ ਕਰੇ ਕਿ ਉਹਨੂੰ ਜਿਹੜਾ ਆਪਣੇ ਪਿੰਡ ਦਾ ਫੈਸਲਾ ਉਹ ਪਿੰਡ 'ਚ ਹੀ ਨਿਬੇੜੇ। ਜੇ ਪਿੰਡ ਨਹੀਂ ਨਿਬੇੜ ਸਕਦੀ ਤਾਂ ਫਿਰ ਉਹ ਥਾਣੇ ਠਾਣੇ ਜਾ ਸਕਦਾ। ਪਰ ਸਾਡੀ ਸੋਚ ਇਹ ਆ, ਸਾਡੀ ਸਮੁੱਚੀ ਟੀਮ ਜਿਹੜੀ ਸਾਡੀ ਮੈਂਬਰ ਪੰਚਾਇਤ ਮੇਰੇ, ਉਹਨਾਂ ਦੀ ਸੋਚ ਇਹ ਹੈ ਕਿ ਸਾਡਾ ਜਿਹੜਾ ਫੈਸਲਾ ਅਸੀਂ ਪਿੰਡ ਦੇ ਵਿੱਚ ਹੀ ਨਿਭਾਉਣ ਦੀ ਕੋਸ਼ਿਸ਼ ਕਰਾਂਗੇ, ਪਿੰਡ 'ਚ ਹੀ ਨਿਬੜਨਾ ਚਾਹੀਦਾ। ਅਤੇ ਉੱਥੇ ਪੈਸੇ ਲੱਗਦੇ ਆ, ਹੋਰ ਵੀ ਕਿਸੇ ਤਰ੍ਹਾਂ ਦੇ ਵੀ ਕਿੰਨੇ ਖਰਚੇ ਹੁੰਦੇ ਆ, ਤੇ ਉਹਨਾਂ ਤੋਂ ਵੀ ਬਚ ਜਾਂਦਾ, ਨਾਲੇ ਸਮੇਂ ਤੋਂ ਵੀ ਬਚ ਜਾਂਦਾ, ਨਾਲੇ ਪਿੰਡ ਦੇ ਵਿੱਚ ਜਿਹੜਾ ਫੈਸਲਾ ਹੋ ਜਾਂਦਾ ਉਹ ਬਹੁਤ ਵਧੀਆ ਗੱਲ ਹੁੰਦੀ ਹੈ। ਪਿੰਡ ਦੇ ਵਿੱਚ ਨਿਬੜ ਜੇ, ਆਪਣੇ ਭੈਣ ਭਾਈ ਸਾਰੇ ਕਿਸੇ ਤਰ੍ਹਾਂ ਦੀ ਵੀ ਗੱਲ ਅਸੀਂ ਆਪਣੇ ਪਿੰਡ 'ਚ ਬਹਿ ਕੇ ਨਿਬੇੜ ਸਕਦੇ ਹਾਂ।
ਸੋ ਵੀਰ ਜੀ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੇ ਪਹੁੰਚਦਾ ਨਹੀਂ ਹੁੰਦੀਆਂ, ਉਹ ਆਪ ਜੀ ਦੀ ਅਗਵਾਈ 'ਚ ਕਿਵੇਂ ਦੇਖਿਆ ਜਾਏ?
ਧੜੇਬੰਦੀਆਂ ਵੇਖੋ, ਮੈਂ ਸਰਬਸੰਮਤੀ ਨਾਲ ਬਣਿਆ, ਮੈਂ ਅਜੇ ਤੱਕ ਕੋਈ ਧੜਾ ਨਹੀਂ ਬਣਾਇਆ। ਆਪਾਂ ਕੋਸ਼ਿਸ਼ ਇਹ ਕਰਾਂਗੇ ਅਸੀਂ ਇਹ ਧੜੇਬੰਦੀ ਤੋਂ ਉੱਪਰ ਉੱਠ ਕੇ ਆਪਾਂ ਪਿੰਡ ਦਾ ਕੰਮ ਕਰਨਾ ਚਾਹਾਂਗੇ।
ਤੇ ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਹੁਣ ਪਿੰਡ ਵਿੱਚ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸੁੱਖ ਸਹੂਲਤਾਂ ਇਹ ਤੇ ਜੀ ਕੰਮ ਕਾਫੀ ਨੇ ਮੇਰੇ ਪਿੰਡ ਦੇ ਵਿੱਚ ਜਿਹੜੇ ਹੋਣ ਵਾਲੇ ਨੇ, ਜਿਨ੍ਹਾਂ ਨਾਲ ਪਿੰਡ ਦਿਆਂ ਨੂੰ ਵੀ ਰਾਹਤ ਮਿਲਦੀ ਹੈ। ਸਭ ਤੋਂ ਪਹਿਲਾਂ ਤੇ ਮੇਰੇ ਪਿੰਡ ਦੇ ਵਿੱਚ ਪਾਰਕ ਬਣਨੀ ਚਾਹੀਦੀ ਹੈ, ਫਿਰ ਗਰਾਊਂਡ ਮਿਲਣੀ ਚਾਹੀਦੀ ਹੈ ਬੱਚਿਆਂ ਨੂੰ। ਬਾਕੀ ਗਲੀਆਂ ਨਾਲੀਆਂ ਦਾ ਚਲੋ ਉਹ ਪਹਿਲਾਂ ਵੀ ਕੰਮ ਚੱਲਦਾ ਰਿਹਾ, ਹੁਣ ਵੀ ਉਹ ਕੰਮ ਚੱਲਦੇ ਰਹਿਣਾ, ਉਹ ਛੋਟੇ ਲੈਵਲ ਏਡੀ ਵੱਡੀ ਗੱਲ ਨਹੀਂ ਹੈਗੀ। ਬੱਚਿਆਂ ਦਾ ਭਵਿੱਖ ਜਿਹੜਾ ਕਿਵੇਂ ਸਵਾਰਨਾ, ਉਹਦੇ ਵਾਸਤੇ ਸਾਡੀ ਸੋਚ ਹੈ ਕਿ ਬੱਚਿਆਂ ਵਾਸਤੇ ਕੋਈ ਨਾ ਕੋਈ ਉਪਰਾਲਾ ਕਰੀਏ ਜਿਹੜਾ ਕਿ ਬੱਚੇ ਸਾਡੀ ਪਨੀਰੀ ਬਚ ਜਾਏਗੀ।
ਸੋ ਪੰਜਾਬ ਸਰਕਾਰ ਨੇ ਦਸ ਲੱਖ ਦੀ ਹੈਲਥ ਸਕੀਮ ਲਾਈ ਆ ਕਿ ਉਹ ਕਿਸੇ ਵੀ ਪ੍ਰਾਈਵੇਟ ਜਾਂ ਸਰਕਾਰੀ ਹਸਪਤਾਲ ਦੇ ਵਿੱਚ ਜਾ ਕੇ ਇਲਾਜ ਕਰਵਾ ਸਕਦਾ, ਉਹ ਦਸ ਲੱਖ ਰੁਪਈਆ ਜਿਹੜਾ ਸਰਕਾਰ ਦੇਵੇਗੀ। ਸੋ ਕੀ ਕਿਵੇਂ ਦੇਖਦੇ ਹੋ ਇਸ ਸਕੀਮ ਨੂੰ ਪੰਜਾਬ ਸਰਕਾਰ ਨੂੰ?
ਵੇਖੋ, ਸਕੀਮ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਬਹੁਤ ਵਧੀਆ ਕੱਢੀ ਹੈ। ਆਮ ਜਨਤਾ ਨੂੰ ਬਹੁਤ ਫਾਇਦਾ ਇਸ ਸਕੀਮ ਦਾ, ਕਿਉਂਕਿ ਇੰਨੇ ਪੈਸੇ ਘਰੋਂ ਨਹੀਂ ਨਿਕਲ ਸਕਦੇ, ਤੇ ਜੇ ਸਕੀਮ ਇਹ ਚੱਲੇ ਤਾਂ ਬਹੁਤ ਵਧੀਆ। ਅਸੀਂ ਸ਼ਲਾਘਾਯੋਗ ਹੈ ਸਰਕਾਰ, ਵਧੀਆ ਗੱਲ ਆ, ਵਧੀਆ ਸੋਚ ਹੈ ਇਹਨਾਂ ਦੀ, ਤੇ ਜਿਹੜਾ ਆਮ ਆਮ ਇਨਸਾਨ ਵੀ ਜਿਹੜਾ ਇਲਾਜ ਕਰਾ ਸਕਦਾ।
ਹਾਂ।
ਇਸ ਪੱਖੋਂ ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਉਹ ਵੀਰ ਜੀ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਉਹ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਸੇਜ ਸਰ ਇਹੀ ਦਵਾਂਗੇ ਕਿ ਆਪਾਂ ਰਲ ਮਿਲ ਕੇ ਕੋਈ ਵੀ ਕੰਮ ਹੈ, ਕੋਈ ਵੀ ਕਾਜ ਹੈ, ਉਹ ਅਸੀਂ ਰਲ ਮਿਲ ਕੇ ਕੰਮ ਕਰਨਾ ਹੈ, ਕਿਉਂਕਿ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਧੜੇਬੰਦੀ ਨਾ ਹੋਣੀ ਚਾਹੀਦੀ ਹੈ। ਧੜੇਬੰਦੀਆਂ ਕਰਕੇ ਨੁਕਸਾਨ ਹੁੰਦੇ ਆ ਪਿੰਡਾਂ ਦੇ। ਸਾਡੀ ਸੋਚ ਹੈ ਕਿ ਅਸੀਂ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਕੰਮ ਕਰੀਏ ਉਹ ਹੀ ਸਿਰੇ ਚੜ੍ਹੇ। ਉਹਦੇ ਵਿੱਚ ਗੁਰੂ ਮਹਾਰਾਜ ਵੀ ਆਪ ਸਹਾਈ ਹੋ ਜਾਂਦੇ ਨੇ, ਉਹ ਕੰਮ ਸਿਰੇ ਚੜ੍ਹਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।